ਤੁਹਾਨੂੰ ਲੱਗਦਾ ਸੀ ਜਦੋਂ ਐਮਐਲਏ ਬਣੇ ਸੀ ਕਿ ਲੁਧਿਆਣਾ ਤੋਂ ਐਮਐਲਏ ਬਣੇ ਤੁਸੀਂ, ਬਹੁਤ ਵੱਡੀ ਮਾਰ ਕੀਤੀ ਸੀ ਉਦੋਂ, ਪਰ ਤੁਹਾਨੂੰ ਲੱਗਦਾ ਸੀ ਕਿ ਤੇ ਕਦੀ ਮੰਤਰੀ ਵੀ ਬਣੋਗੇ?
ਸੇਵਾਦਾਰ, ਮੈਂ ਸੇਵਾਦਾਰ ਬਣਿਆ ਜੀ।
ਪਿਛੋਕੜ ਤੁਹਾਡਾ ਫੌਜੀ ਪਰਿਵਾਰ ਤੋਂ ਰਿਹਾ ਹੈ, ਉਹਦੇ ਬਾਵਜੂਦ ਜਿਹੜਾ ਅੱਜ ਤੁਹਾਨੂੰ ਮਿਲੀਆਂ ਜ਼ਿੰਮੇਵਾਰੀਆਂ, ਤੁਸੀਂ ਕੀ ਉਹ ਜਿਹੜਾ ਫੌਜ ਦਾ ਡਿਸਪਲਿਨ ਹੁੰਦਾ ਹੈ ਕਿ ਆਪਣੇ ਕੰਮਕਾਜ ਦੇ ਵਿੱਚ, ਆਪਣੀ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਤੁਹਾਡਾ ਇਨਕਲਕੇਟਿਡ ਹੋਏਗਾ ਜੀ?
ਫੌਜ ਦਾ ਡਿਸਿਪਲਨ ਤੇ ਫੌਜ ਦੇ ਵਿੱਚ ਇਮਾਨਦਾਰੀ ਹੁੰਦੀ ਹੈ, ਵਫਾਦਾਰੀ ਹੁੰਦੀ ਹੈ, ਉਹੀ ਗੁਣ ਪਰਮਾਤਮਾ ਨੇ ਭਰੇ ਨੇ ਤੇ ਉਹੀ ਗੁਣਾਂ ਨੂੰ ਲੈ ਕੇ ਪੰਜਾਬ ਦੀ ਮੈਂ ਸੇਵਾ ਕਰਦਾ।
ਖੁਸ਼ੀ ਦੇ ਤੁਹਾਡੇ ਆਂਸੂ ਛਲਕ ਰਹੇ ਜਾਂ ਕੋਈ ਇਮੋਸ਼ਨਲ ਹੋ ਗਏ ਤੁਸੀਂ?
ਖੁਸ਼ੀ ਵੀ ਹੈ ਤੇ ਫਾਦਰ ਸਾਹਿਬ ਦੀ ਯਾਦ ਵੀ ਆ ਰਹੀ ਹੈ ਤੇ ਪਰਮਾਤਮਾ ਦੀ, ਆਪਣੇ ਗੁਰੂ ਦੀ ਵੀ ਯਾਦ ਆ ਰਹੀ ਹੈ ਕਿ ਇੰਨੀ ਵੱਡੀ ਦਇਆ ਕੀਤੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ Bhagwant Mann ਜੀ ਦਾ ਧੰਨਵਾਦ।
ਪੰਜਾਬ ਕੈਬਨਿਟ ਦੇ ਨਵੇਂ ਬਣੇ ਮੰਤਰੀ Hardeep Singh Mundian ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਮੁੰਡੀਆਂ ਜੀ, ਪਹਿਲੇ ਤਾਂ ਕੰਗ੍ਰੈਚੁਲੇਸ਼ਨਸ, ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you ਜੀ, ਪਰਮਾਤਮਾ ਦਾ ਧੰਨਵਾਦ ਤੁਹਾਡਾ ਭੈਣ ਜੀ, ਧੰਨਵਾਦ। ਪਰਮਾਤਮਾ ਦੀ ਬਹੁਤ ਕਿਰਪਾ ਹੋਈ। ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਨਾਲ ਵਾਅਦਾ ਕਰਦਾ ਕਿ ਜਿਹੜੀ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਮੈਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਤੇ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਕਿ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਤੇ ਪੰਜਾਬ ਦੇ ਲੋਕਾਂ ਦੀ ਸੇਵਾਦਾਰ ਬਣ ਕੇ ਸੇਵਾ ਕਰਾਂਗਾ।
ਤਿੰਨ ਤੁਹਾਨੂੰ ਬੜੇ ਇੰਪੋਰਟੈਂਟ ਜਿਹੜੇ ਨੇ ਡਿਪਾਰਟਮੈਂਟਸ ਮਿਲੇ ਨੇ, ਰੈਵਨਿਊ ਹੋ ਗਿਆ, ਵਾਟਰ ਸਪਲਾਈ ਹੋ ਗਿਆ, ਉਹਦੇ ਬਾਅਦ ਹਾਊਸਿੰਗ, ਅਰਬਨ ਹਾਊਸਿੰਗ ਵਾਲਾ ਡਿਪਾਰਟਮੈਂਟ, ਤਿੰਨੋਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ।
ਦੇਖੋ ਜੀ, ਜਦ ਮੈंने ਬੋਰਡ ਹੀ ਦਿਆ, ਸੁਣੋ,
ਉਹਦੇ ਬਾਅਦ ਨਹੀਂ, ਉਹਦੇ ਬਾਅਦ ਇੱਕ ਗੱਲ, ਤੁਸੀਂ ਖੁਸ਼ੀ ਦੇ ਤੁਹਾਡੇ ਆਂਸੂ ਛਲਕ ਰਹੇ ਜਾਂ ਕੋਈ ਇਮੋਸ਼ਨਲ ਹੋ ਗਏ ਤੁਸੀਂ?
ਖੁਸ਼ੀ ਵੀ ਹੈ ਤੇ ਫਾਦਰ ਸਾਹਿਬ ਦੀ ਯਾਦ ਵੀ ਆ ਰਹੀ ਹੈ ਤੇ ਪਰਮਾਤਮਾ ਦੀ, ਆਪਣੇ ਗੁਰੂ ਦੀ ਵੀ ਯਾਦ ਆ ਰਹੀ ਹੈ ਕਿ ਇੰਨੀ ਵੱਡੀ ਦਇਆ ਕੀਤੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ Bhagwant Mann ਜੀ ਦਾ ਧੰਨਵਾਦ ਕਰਦਾ।
ਪਿਛੋਕੜ ਤੁਹਾਡਾ ਫੌਜੀ ਪਰਿਵਾਰ ਤੋਂ ਰਿਹਾ ਹੈ, ਉਹਦੇ ਬਾਵਜੂਦ ਜਿਹੜਾ ਅੱਜ ਤੁਹਾਨੂੰ ਮਿਲੀਆਂ ਜ਼ਿੰਮੇਵਾਰੀਆਂ, ਤੁਸੀਂ ਕੀ ਉਹ ਜਿਹੜਾ ਫੌਜ ਦਾ ਡਿਸਪਲਿਨ ਹੁੰਦਾ ਹੈ ਕਿ ਆਪਣੇ ਕੰਮਕਾਜ ਦੇ ਵਿੱਚ, ਆਪਣੀ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਤੁਹਾਡਾ ਇਨਕਲਕੇਟਿਡ ਹੋਏਗਾ ਜੀ?
ਫੌਜ ਦਾ ਡਿਸਿਪਲਨ ਤੇ ਫੌਜ ਦੇ ਵਿੱਚ ਇਮਾਨਦਾਰੀ ਹੁੰਦੀ ਹੈ, ਵਫਾਦਾਰੀ ਹੁੰਦੀ ਹੈ, ਉਹੀ ਗੁਣ ਪਰਮਾਤਮਾ ਨੇ ਭਰੇ ਨੇ ਤੇ ਉਹੀ ਗੁਣਾਂ ਨੂੰ ਲੈ ਕੇ ਪੰਜਾਬ ਦੀ ਮੈਂ ਸੇਵਾ ਕਰਾਂਗਾ।
ਤੁਹਾਨੂੰ ਲੱਗਦਾ ਸੀ ਜਦੋਂ ਐਮਐਲਏ ਬਣੇ ਸੀ ਕਿ ਲੁਧਿਆਣਾ ਤੋਂ ਐਮਐਲਏ ਬਣੇ ਤੁਸੀਂ, ਬਹੁਤ ਵੱਡੀ ਮਾਰ ਕੀਤੀ ਸੀ ਉਦੋਂ, ਪਰ ਤੁਹਾਨੂੰ ਲੱਗਦਾ ਸੀ ਕਿ ਤੇ ਕਦੀ ਮੰਤਰੀ ਵੀ ਬਣੋਗੇ?
ਸੇਵਾਦਾਰ, ਮੈਂ ਸੇਵਾਦਾਰ ਬਣਿਆ ਜੀ। Thank you.
ਇਹ ਸਾਡੇ ਨਾਲ ਸੀਗੇ Hardeep Singh Mundian, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਮੁੰਡੀਆਂ ਜੀ ਨੇ ਜਿਸ ਤਰੀਕੇ ਨਾਲ ਗੱਲ ਕਰਕੇ ਔਰ ਉਹਨਾਂ ਨੇ ਕਿਹਾ ਹੈ ਕਿ ਮੈਂ ਸੇਵਾਦਾਰ ਹਾਂ ਔਰ ਸੇਵਾਦਾਰ ਬਣ ਕੇ ਹੀ ਮੈਂ ਆਪਣਾ ਫਰਜ਼ ਨਿਭਾਵਾਂਗਾ। ਹਜੇ ਇਸ ਕਰਕੇ ਕੋਈ ਲੰਬੀ ਗੱਲ ਕਰਨ ਦਾ ਫਾਇਦਾ ਨਹੀਂ ਸੀ, ਕਿਉਂਕਿ ਅੱਜ ਹਜੇ ਪੋਰਟਫੋਲੀਓਜ਼ ਮਿਲੇ ਨੇ, ਉਹਨਾਂ ਦਾ ਐਕਸ਼ਨ ਪਲਾਨ ਕੀ ਹੋਏਗਾ, ਕਿਸ ਤਰੀਕੇ ਨਾਲ ਨਿਭਾਉਣਗੇ, ਉਹਨਾਂ ਨੂੰ ਤਾਂ ਹਜੇ ਸ਼ਾਇਦ ਇਹ ਵੀ ਨਹੀਂ ਪਤਾ ਸੀ ਕਿ ਮੇਰੇ ਕੋਲ ਕਿੰਨੇ ਪੋਰਟਫੋਲੀਓ ਨੇ, ਜਾਂ ਪਤਾ ਵੀ ਲੱਗ ਗਿਆ ਹੋਏਗਾ ਤਾਂ ਕਿਉਂਕਿ ਐਮਐਲਏ ਹੈਗੇ ਨੇ ਉਹ ਲੁਧਿਆਣਾ ਤੋਂ, ਉਹਦੇ ਬਾਅਦ ਹੁਣ ਆਪਣੀ ਸੀਟ ਤੇ ਬੈਠਣਗੇ, ਦੇਖਣਗੇ ਕਿ ਕਿਸ ਤਰੀਕੇ ਦੇ ਨਾਲ ਕੰਮਕਾਜ ਹੁੰਦਾ ਹੈ, ਉਹਦੇ ਬਾਅਦ ਹੀ ਉਹ ਕਰ ਸਕਣਗੇ। ਤਿੰਨੋਂ ਬਹੁਤ ਇੰਪੋਰਟੈਂਟ ਜਿਹੜੇ ਪੋਰਟਫੋਲੀਓਜ਼ ਉਹਨਾਂ ਨੂੰ ਮਿਲੇ ਨੇ। ਜੇ ਹਾਊਸਿੰਗ ਦੀ ਗੱਲ ਕਰ ਲਈਏ, ਅਰਬਨ ਹਾਊਸਿੰਗ ਐਂਡ ਡਿਵੈਲਪਮੈਂਟ ਦੀ ਗੱਲ ਕਰ ਲਈਏ, ਚਾਹੇ ਉਹ irrigation and water supply department ਦੀ ਗੱਲ ਕਰ ਲਈਏ ਜਾਂ ਫਿਰ ਰੈਵਨਿਊ ਡਿਪਾਰਟਮੈਂਟ ਜਿਹੜਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਤਿੰਨੋਂ ਦੇ ਤਿੰਨੋਂ ਜਿਹੜੇ ਡਿਪਾਰਟਮੈਂਟਸ ਨੇ, ਪੋਰਟਫੋਲੀਓਜ਼ ਨੇ, ਬਹੁਤ ਇੰਪੋਰਟੈਂਟ ਨੇ। ਅੱਜ ਤਾਂ ਉਸੇ ਖੁਸ਼ੀ ਦੇ ਵਿੱਚ ਸੀਗੇ ਤੇ ਨਾਲੇ ਭਾਵੁਕ ਹੋ ਰਹੇ ਸੀ ਕਿ ਮੇਰੇ ਪਿਤਾ ਜੀ ਅੱਜ ਮੇਰੇ ਨਾਲ ਹੁੰਦੇ ਤਾਂ ਮੈਂ ਜ਼ਿਆਦਾ ਖੁਸ਼ੀ ਮਹਿਸੂਸ ਕਰਦਾ। ਉਹਨਾਂ ਦੇ ਅੱਖਾਂ ਦੇ ਵਿੱਚ ਆਂਸੂ ਵੀ ਛਲਕੇ ਦੇਖੇ। ਫੌਜੀ ਪਰਿਵਾਰ ਤੋਂ ਨੇ ਔਰ ਉਸ ਤੋਂ ਪਹਿਲੇ ਜਿਹੜਾ ਹੈਗਾ ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀਗੇ। ਅੱਜ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ ਹੈ, ਕਿਉਂਕਿ ਅੱਜ ਪੰਜ ਨਵੇਂ ਮੰਤਰੀ ਬਣਾਏ ਗਏ ਹੈ। Bhagwant Mann ਕੈਬਨਿਟ ਦੇ ਵਿੱਚ ਨਵੇਂ ਮੰਤਰੀ ਪੰਜ ਆਏ ਨੇ ਔਰ ਚਾਰ ਮੰਤਰੀਆਂ ਦੀ ਜਿਹੜੀ ਹੈ ਅੱਜ ਜਿਹੜੇ ਹੈ ਉਹ ਉੱਥੋਂ ਹਟਾ ਦਿੱਤੇ ਗਏ ਨੇ। ਉਹਨਾਂ ਪੰਜ ਨਵੇਂ ਮੰਤਰੀਆਂ ਦੇ ਵਿੱਚੋਂ ਇੱਕ ਮੰਤਰੀ ਜਿਹੜੇ Hardeep Singh Mundian ਸੀ, ਜਿਹਨਾਂ ਨਾਲ ਹੁਣੀ ਅਸੀਂ ਗੱਲਬਾਤ ਕਰ ਰਹੇ ਸੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।